ਪਠਾਨਕੋਟ ਵਿੱਚ ਪਰਸੋਂ ਇੱਕ ਬੜੀ ਸਨਸਨੀਖੇਜ਼ ਤੇ ਇੱਕ ਗੰਭੀਰ ਜਿਹੜਾ ਹੈਗਾ ਮੈਂ ਮੰਨਦਾ ਕਿ ਅਪਰਾਧ ਹੋਇਆ ਸੀ, ਜਿਸ ਵਿੱਚ ਇੱਕ ਜਿਹੜੀ ਆ ਨਿਊ ਟੀਚਰ ਕਾਲੋਨੀ ਦੀ ਰਹਿਣ ਵਾਲੀ ਸ਼੍ਰੀਮਤੀ ਨੀਲਮ ਸ਼ਰਮਾ ਨਾਂ ਦੀ ਬਜ਼ੁਰਗ ਔਰਤ ਆ, ਘਰ ਦੇ ਵਿੱਚ ਜਿਸ ਬੈੱਡ ਦੇ ਉੱਤੇ ਇਹਨਾਂ ਦੀ ਡੈੱਡ ਬੋਡੀ ਪਈ ਸੀ, ਉਸ ਬੈੱਡ ਦੇ ਵਿੱਚੋਂ ਵੀ ਇਹਨਾਂ ਦੇ ਜਿਹੜੇ 4.5 ਲੱਖ ਰੁਪਇਆ ਘਰ ਦੇ ਵਿੱਚੋਂ ਗਾਇਬ ਸੀ। ਤੇ ਟੈਕਨੀਕਲ ਅਸਿਸਟੈਂਸ ਦੇ ਆਧਾਰ ਦੇ ਉੱਤੇ ਅਸੀਂ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬ ਹੋਏ ਹਾਂ।
ਪਠਾਨਕੋਟ ਦੇ ਵਿੱਚ ਭਦਰੋਇਆ ਵਿਖੇ ਨਿਊ ਟੀਚਰ ਕਲੋਨੀ ਦੇ ਵਿੱਚ ਇੱਕ ਬਜ਼ੁਰਗ ਮਹਿਲਾ ਦੀ ਭੇਤ ਭਰੇ ਹਾਲਾਤਾਂ ਦੇ ਵਿੱਚ ਲਾਸ਼ ਮਿਲੀ ਸੀ ਤੇ ਉਸ ਕੇਸ ਨੂੰ ਬੜੀ ਗੰਭੀਰਤਾ ਦੇ ਨਾਲ ਜਿਹੜਾ ਹੈ ਪਠਾਨਕੋਟ ਪੁਲਿਸ ਨੇ ਲਿਆ ਹੈ ਤੇ ਉਸ ਦੇ ਅਪਰਾਧੀ ਜਿਹੜੇ ਨੇ, ਦੋਸ਼ੀ ਜਿਹੜੇ ਨੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਨ੍ਹਾਂ ਕੋਲੋਂ 4,50,000 ਰੁਪਏ ਜਿਹੜੇ ਨੇ ਉਹ ਬਰਾਮਦ ਕੀਤੇ ਗਏ ਨੇ ਤੇ ਦੋ ਸੋਨੇ ਦੀਆਂ ਚੂੜੀਆਂ ਜਿਹੜੀਆਂ ਨੇ ਉਹ ਵੀ ਬਰਾਮਦ ਕੀਤੀਆਂ ਗਈਆਂ ਨੇ ਤੇ ਕੰਨਾਂ ਦੇ ਵਿੱਚੋਂ ਬਜ਼ੁਰਗ ਮ੍ਰਿਤਕ ਮਹਿਲਾ ਦੀ ਜਿਹੜੀ ਸੋਨੇ ਦੇ ਟਾਪਸ ਸੀ ਉਹ ਵੀ ਗਾਇਬ ਸੀ ਤੇ ਇਹਨਾਂ ਕੋਲੋਂ ਜਿਹੜੇ ਨੇ ਉਹ ਗ੍ਰਿਫਤਾਰ ਕੀਤੇ ਗਏ ਨੇ ਤੇ ਪੁਲਿਸ ਨੇ ਇਹ ਤਮਾਮ ਸਮਾਨ ਤੇ ਜਿਹੜੀ ਮਨੀ ਹੈ ਉਹ ਜ਼ਬਤ ਕਰ ਲਈ ਹੈ। ਤੇ ਦੋਸ਼ੀਆਂ ਨੂੰ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਕਿਸ ਤਰ੍ਹਾਂ ਦੇ ਨਾਲ ਗ੍ਰਿਫਤਾਰ ਜਿਹੜਾ ਹੈ ਉਹ ਕੀਤਾ ਗਿਆ ਹੈ। ਤੇ ਇੱਕ ਕਿਤੇ ਹੋਰ ਦੇ ਦੋਸ਼ੀ ਨਹੀਂ ਹੈ, ਇੱਕ ਤਾਂ ਡਮਟਾਲ ਦਾ ਹੈ ਤੇ ਇੱਕ ਜਿਹੜਾ ਹੈ ਮ੍ਰਿਤਕ ਮਹਿਲਾ ਦੇ ਨੀਲਮ ਸ਼ਰਮਾ ਦੇ ਦਿਓਰ ਦਾ ਜਿਹੜਾ ਹੈ ਉਹ ਲੜਕਾ ਹੈ ਤੇ ਇੱਕ ਉਸ ਦਾ ਦੋਸਤ ਹੈ, ਜਿਸ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਤੇ ਇਸ ਕੇਸ ਦੀ ਜਿਹੜੀ ਹੈ ਪ੍ਰੋਐਕਟਿਵਲੀ ਕਾਰਵਾਈ ਕਰਦੇ ਹੋਏ ਪਠਾਨਕੋਟ ਪੁਲਿਸ ਨੇ ਜਿਹੜਾ ਹੈ ਇਹਨਾਂ ਮੁਲਜ਼ਮਾਂ ਨੂੰ ਬਹੁਤ ਹੀ ਘੱਟ ਸਮੇਂ ਦੇ ਵਿੱਚ ਗ੍ਰਿਫਤਾਰ ਕੀਤਾ ਹੈ। ਤੇ ਇਸ ਬਾਰੇ ਤਮਾਮ ਜਾਣਕਾਰੀ ਦਿੰਦੇ ਹੋਏ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਨੇ ਸਾਰੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਕਿਸ ਤਰ੍ਹਾਂ ਦੇ ਨਾਲ ਪਠਾਨਕੋਟ ਪੁਲਿਸ ਨੇ ਜਿਹੜਾ ਹੈ ਇਸ ਕੇਸ ਦੇ ਵਿੱਚ ਕਾਰਵਾਈ ਕਰਦੇ ਹੋਏ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ, ਕਿਸ ਤਰ੍ਹਾਂ ਦੇ ਨਾਲ ਇਹਨਾਂ ਨੂੰ ਟਰੇਸ ਕੀਤਾ ਹੈ। ਆਓ ਇੱਕ ਵਾਰ ਸੁਣਾ ਦਿੰਦੇ ਹਾਂ ਤੁਹਾਨੂੰ ਵੀ ਇਹ ਤਮਾਮ ਜਾਣਕਾਰੀ।
ਪਠਾਨਕੋਟ ਵਿੱਚ ਪਰਸੋਂ ਇੱਕ ਬੜੀ ਸਨਸਨੀਖੇਜ਼ ਤੇ ਇੱਕ ਗੰਭੀਰ ਜਿਹੜਾ ਹੈਗਾ ਮੈਂ ਮੰਨਦਾ ਕਿ ਅਪਰਾਧ ਹੋਇਆ ਸੀ, ਜਿਸ ਵਿੱਚ ਇੱਕ ਜਿਹੜੀ ਆ ਨਿਊ ਟੀਚਰ ਕਾਲੋਨੀ ਦੀ ਰਹਿਣ ਵਾਲੀ ਸ਼੍ਰੀਮਤੀ ਨੀਲਮ ਸ਼ਰਮਾ ਨਾਂ ਦੀ ਬਜ਼ੁਰਗ ਔਰਤ ਆ, ਉਹਨਾਂ ਦੀ ਉਮਰ ਤਕਰੀਬਨ 62-63 ਸਾਲ ਸੀ। ਉਹ ਘਰ ਦੇ ਵਿੱਚ ਮ੍ਰਿਤਕ ਪਾਏ ਗਏ ਸੀਗੇ ਤੇ ਉਹਨਾਂ ਦੇ ਘਰਦਿਆਂ ਨੇ ਜਦੋਂ ਵੇਖਿਆ ਕਿ ਇਹਨਾਂ ਦੀਆਂ ਕੰਨਾਂ ਦੀਆਂ ਵਾਲੀਆਂ ਔਰ ਹੱਥ ਦੇ ਕੰਗਣ ਨਹੀਂ ਸਨ, ਘਰ ਦੇ ਵਿੱਚ ਜਿਸ ਬੈੱਡ ਦੇ ਉੱਤੇ ਇਹਨਾਂ ਦੀ ਡੈੱਡ ਬੋਡੀ ਪਈ ਸੀ, ਉਸ ਬੈੱਡ ਦੇ ਵਿੱਚੋਂ ਵੀ ਇਹਨਾਂ ਦੇ ਜਿਹੜੇ 4.5 ਲੱਖ ਰੁਪਇਆ ਘਰ ਦੇ ਵਿੱਚੋਂ ਗਾਇਬ ਸੀ। ਸੋ ਜਿਸ ਤੋਂ ਇਹ ਪਤਾ ਚੱਲਿਆ ਕਿ ਕਿਸੇ ਵਿਅਕਤੀ ਨੇ ਇਹਨਾਂ ਨੂੰ ਮਰਡਰ ਕਰਕੇ ਉਸ ਤੋਂ ਬਾਅਦ ਲੁੱਟ ਖੋਹ ਦੀ ਵਾਰਦਾਤ ਕੀਤੀ ਹੈ।
ਪਠਾਨਕੋਟ ਪੁਲਿਸ ਨੇ ਬੜੀ ਗੰਭੀਰਤਾ ਨਾਲ ਇਸ ਕੇਸ ਨੂੰ ਲਿਆ। ਅਸੀਂ ਆਪਣੀਆਂ ਸਪੈਸ਼ਲ ਇਨਵੈਸਟੀਗੇਸ਼ਨ ਟੀਮਸ ਜਿਹੜੀਆਂ ਤੁਰੰਤ ਜਿਹੜੀਆਂ ਹੈਗੀਆਂ ਉਹ ਨਿਯੁਕਤ ਕੀਤੀਆਂ, ਜਿਹਦੇ ਵਿੱਚ CIA ਦੀ ਮਦਦ ਲਈ ਗਈ, ਡਿਟੈਕਟਿਵ ਵਿੰਗ ਦੀ ਮਦਦ ਲਈ ਗਈ, ਟੈਕਨੀਕਲ ਵਿੰਗ ਦੀ ਮਦਦ ਲਈ ਗਈ। ਸੋ ਬੇਸਡ ਅਪਨ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਅਸਿਸਟੈਂਸ ਦੇ ਆਧਾਰ ਦੇ ਉੱਤੇ ਅਸੀਂ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬ ਹੋਏ ਹਾਂ। ਇੱਕ ਦੋਸ਼ੀ ਤਾਂ ਇਸ ਮਰਨ ਵਾਲੀ ਜਿਹੜੀ ਬਜ਼ੁਰਗ ਔਰਤ ਆ, ਸ਼੍ਰੀਮਤੀ ਨੀਲਮ ਸ਼ਰਮਾ, ਉਹਨਾਂ ਦੇ ਦਿਓਰ ਦਾ ਬੇਟਾ ਹੈਗਾ, ਜਿਹਦਾ ਨਾਮ ਰਾਮ ਕੁਮਾਰ ਉਰਫ ਰਾਮੂ ਸ਼ਰਮਾ ਆ, ਜਿਹੜਾ ਕਿ ਬਿਲਕੁਲ ਇਹਦਾ ਨਜ਼ਦੀਕੀ ਘਰ ਦੇ ਵਿੱਚ ਰਹਿੰਦਾ। ਦੂਸਰਾ ਉਸ ਦਾ ਦੋਸਤ ਹੈਗਾ ਆ, ਜਿਸ ਦਾ ਨਾਮ ਹੈਗਾ ਨਾਨਕ ਦੇਵ ਕਰਕੇ ਨਾਮ ਹੈ, ਉਹ ਡਮਟਾਲ ਦਾ ਰਹਿਣ ਵਾਲਾ ਆ। ਜੇਕਰ ਇਸ ਦੇ ਕੇਸ ਦੀ ਥੋੜੀ ਪਿਛੋਕੜ ਵਿੱਚ ਝਾਤ ਮਾਰੀਏ ਤੇ ਇੱਕ ਦਿਨ ਪਹਿਲਾਂ, ਜਿਸ ਦਿਨ ਇਸ ਦੀ ਡੈਥ ਹੁੰਦੀ ਹੈ ਔਰਤ ਦੀ, ਉਸ ਤੋਂ ਇੱਕ ਦਿਨ ਪਹਿਲਾਂ ਇਹ ਨਾਨਕ ਦੇਵ ਰਾਮੂ ਦੇ ਕਹਿਣ ਦੇ ਉੱਤੇ ਇਹਦੇ ਘਰ ਰੈਕੀ ਕਰਨ ਆਇਆ ਸੀ। ਉਸ ਦਿਨ ਵੀ ਇਹਨਾਂ ਦਾ ਮਨਸ਼ਾ ਸੀ ਕਿ ਰੈਕੀ ਕਰਨ ਤੋਂ ਬਾਅਦ ਵਾਰਦਾਤ ਨੂੰ ਅੰਜਾਮ ਦਿੱਤਾ ਜਾਵੇ ਔਰ ਬਹਾਨੇ ਨਾਲ ਇਸ ਔਰਤ ਕੋਲ ਗਿਆ ਔਰ ਇਹ ਕਿਹਾ ਕਿ ਮੈਂ ਤੇਰੇ ਪਤੀ ਦੇ ਪਾਸ ਤੋਂ ਆਇਆ, ਆਰਸੀ ਜਿਹੜੀ ਹੈਗੀ ਆ ਕਿਸੇ ਨੂੰ ਵੈਰੀਫਾਈ ਕਰਨਾ। ਇਹਨੇ ਜਦੋਂ ਆਪਣੇ ਪਤੀ ਨੂੰ ਫੋਨ ਮਿਲਾਇਆ ਤੇ ਉੱਥੋਂ ਖਿਸਕ ਗਿਆ। ਉਸ ਦਿਨ ਇਹ ਵਾਰਦਾਤ ਨਹੀਂ ਕਰ ਸਕੇ। ਅਗਲੇ ਦਿਨ ਫਿਰ ਇਹਨਾਂ ਨੇ ਪਲੈਨਿੰਗ ਕੀਤੀ। ਜਿਹੜਾ ਰਾਮੂ ਸੀ ਉਹ ਨਾਲ ਦੇ ਘਰ ਵਿੱਚ ਰਹਿੰਦਾ, ਉਹ ਕੋਠਿਆਂ ਦੇ ਉੱਪਰ ਦੀ ਆਪਣਾ ਮੂੰਹ ਬੰਨ੍ਹ ਕੇ ਥੱਲੇ ਆਇਆ ਔਰ ਜਿਹੜਾ ਨਾਨਕ ਨਾਂ ਦਾ ਬੰਦਾ ਸੀਗਾ, ਇਹਦਾ ਦੋਸਤ ਸੀਗਾ, ਉਹ ਮੇਨ ਗੇਟ ਥਾਣੀ ਅੰਦਰ ਆਇਆ। ਇਹਨੇ ਦੇਖਿਆ ਜਦੋਂ ਬਜ਼ੁਰਗ ਔਰਤ ਘਰ ਦੇ ਵਿੱਚ ਇਕੱਲੀ ਆ, ਉਹਨੂੰ ਲੁੱਟਣ ਦੀ ਕੋਸ਼ਿਸ਼ ਕੀਤੀ। ਉਹਨੇ ਅੱਗਿਓਂ ਥੋੜੀ ਬਹੁਤੀ, ਕਿਉਂਕਿ ਕਮਜ਼ੋਰ ਸਰੀਰ ਸੀ ਉਹਨਾਂ ਦਾ, ਉਹਨਾਂ ਨੇ ਜਿੰਨੀ ਵੀ ਇਹਨਾਂ ਦੀ ਰੈਜ਼ਿਸਟੈਂਸ ਕਰ ਸਕਦੇ ਸੀ ਉਹ ਕਰਨ ਦੀ ਕੋਸ਼ਿਸ਼ ਕੀਤੀ। ਇਹਨਾਂ ਨੇ ਉਹਦੇ ਮੂੰਹ ਤੇ ਹੱਥ ਰੱਖ ਕੇ ਉਹਨਾਂ ਦੀ ਜਿਹੜੀ ਹੈਗੀ ਆ ਆਵਾਜ਼ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ। ਇਸੇ ਹੀ ਕਾਰਵਾਈ ਦੇ ਦੌਰਾਨ, ਮਤਲਬ ਇਸੇ ਹੀ ਜੱਦੋਜਹਿਦ ਦੇ ਦੌਰਾਨ ਉਹਨਾਂ ਦੀ ਜਿਹੜੀ ਮੌਤ ਹੋ ਜਾਂਦੀ ਆ। ਮੌਤ ਹੋਣ ਤੋਂ ਬਾਅਦ ਇਹ ਉੱਥੋਂ ਉਹਨਾਂ ਦੀਆਂ ਹੱਥਾਂ ਦੀਆਂ ਜਿਹੜੇ ਹੈਗੇ ਆ ਕੰਗਣ ਤੇ ਕੰਨਾਂ ਦੀਆਂ ਵਾਲੀਆਂ ਤੇ 4.5 ਲੱਖ ਰੁਪਏ ਬੈੱਡ ਵਿੱਚੋਂ ਕੱਢ ਕੇ ਫਰਾਰ ਹੋ ਜਾਂਦੇ ਆ। ਸੋ ਸਾਡੀ ਟੀਮ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਇਹਨਾਂ ਕੋਲੋਂ ਚੋਰੀ ਕੀਤੇ ਹੋਏ ਜਿਹੜੇ ਹੈਗੇ ਆ ਸੋਨਾ, ਉਹ ਵੀ ਰਿਕਵਰ ਹੋ ਗਿਆ ਤੇ 4.5 ਲੱਖ ਵਿੱਚੋਂ 4,23,500 ਰੁਪਇਆ ਵੀ ਬਰਾਮਦ ਕਰ ਲਿਆ। ਬਾਕੀ ਇਹਨਾਂ ਨੇ ਆਪਣਾ ਇੱਕ ਅੱਧੇ ਦਿਨ ਦੇ ਵਿੱਚ ਜਿਹੜਾ ਇਹਨਾਂ ਨੂੰ ਸਮਾਂ ਮਿਲਿਆ ਸੀ, ਉਹਦੇ ਵਿੱਚ ਕੁਝ ਪੈਸਾ ਇਹਨਾਂ ਖਰਚ ਵੀ ਲਿਆ। ਸੋ ਇਹ ਇੱਕ ਗੰਭੀਰ ਕਿਸਮ ਦਾ ਅਪਰਾਧ ਹੈ ਔਰ ਅਸੀਂ ਇਸ ਵਿੱਚ ਭਰਪੂਰ ਕੋਸ਼ਿਸ਼ ਕਰਾਂਗੇ ਕਿ ਇਹਦੀ ਜਿਹੜੀ ਇਨਵੈਸਟੀਗੇਸ਼ਨ ਆ ਉਹ ਬੜੀ ਉੱਚ ਪੱਧਰ ਦੀ ਕੀਤੀ ਜਾਵੇ ਤਾਂ ਕਿ ਦੋਸ਼ੀਆਂ ਨੂੰ ਜਿਹੜੇ ਹੈਗੇ ਵੱਧ ਤੋਂ ਵੱਧ ਸਜ਼ਾ ਅਦਾਲਤ ਦੇ ਸਕੇ। ਧੰਨਵਾਦ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸਿੰਘ ਦੀ ਰਿਪੋਰਟ।